ਦੋਸਤੋ, ਤੁਹਾਨੂੰ ਆਪਾਂ ਇੱਕ ਹੋਰ ਬਹੁਤ ਸੋਹਣੀ ਸ਼ੌਕੀਨ ਜ਼ਬਰਦਸਤ ਝੋਟੀ ਦਿਖਾਉਨੇ ਆ ਤੇ ਬਾਈ ਫੁਲਕਾਰੀ ਫੁਲਕੂਰੀ ਪਾ ਕੇ ਲਿਆਇਆ। ਕੱਦ ਕਾਠ, ਅਡਰ ਕੁਆਲਿਟੀ, ਪਿੱਠ ਪੁੜਾ, ਸਾਰੇ ਪੱਖਾਂ ਤੋਂ ਪੂਰੀ ਟੌਪ ਝੋਟੀ ਹੈਗੀ। ਦੇਖ ਸਕਦੇ ਹੋ, ਪੂਰੀ ਸ਼ੌਕੀਨ ਹੈਗੀ। ਤੇ ਆਪਾਂ ਇਹਦੀ ਡਿਟੇਲ ਲੈਣੇ ਆਗੇ ਸਾਰੀ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ, ਸਾਰਾ ਪੁੱਛਦੇ ਆ ਆਪਾਂ। ਫੇਸ ਕੁਆਲਿਟੀ, ਸਿੰਗਾਂ ਸੁੰਗਾਂ ਦੀ ਐਨ ਜਮਾ ਕੁੰਡੀ ਹੈਗੀ। ਤੇ ਅਡਰ ਵੀ ਤੁਸੀਂ ਦੇਖ ਸਕਦੇ ਹੋ, ਇਧਰੋਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਅਡਰ ਪਿੱਛੇ ਨੂੰ ਵੀ ਬਹੁਤ ਹੈਗਾ। ਤੇ ਬਾਕੀ ਇਧਰੋਂ ਦੇਖ ਸਕਦੇ ਹੋ ਤੁਸੀਂ, ਤੇ ਬੱਚਾ ਇਹਦਾ ਮੂਹਰੇ ਆ। ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਚੌੜੀ ਬਹੁਤ ਹੈਗੀ। ਇਹਦੀ ਆਪਾਂ ਡਿਟੇਲ ਲੈਂਦੇ ਆ ਬਾਈ ਤੋਂ, ਕੀ ਡਿਟੇਲ ਹੈਗੀ ਇਹਦੀ। ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਗੱਲ ਬਾਈ।
ਤੇ ਬਾਈ ਆਪਣਾ ਨਾਮ ਦੱਸਿਓ
ਮੇਰਾ ਨਾਮ ਤਾਂ ਬਈ ਗੁਰਲਾਲ ਸਿੰਘ ਆ।
ਤੇ ਐਡਰੈਸ ਆਪਣਾ ਪਿੰਡ।
ਪਿੰਡ ਤੇ ਬਾਈ ਦੀ ਗੋਪੀ ਦੇ ਨਾਂ ਤੇ ਆ।
ਠੀਕ ਆ,
ਹਾਂ, ਗੋਪੀ ਬੱਜੋਆਣਾ, ਉਹਦੇ ਨਾਲ ਸਾਡਾ ਸਾਂਝਾ ਕੰਮ ਆ ਤੇ ਉਹਦੇ ਨਾਂ ਤੇ ਹੀ ਆ।
ਬੱਜੋਆਣੇ ਦੇ ਨਾਂ ਤੇ। ਠੀਕ ਆ,
ਦੁੱਧ 16 ਕਿਲੋ ਆ ਜੀ ਹੁਣ ਇਹਦੇ ਥੱਲੇ ਇਸ ਟਾਈਮ।
ਠੀਕ ਆ। ਸੂਆ ਕਿਹੜਾ ਇਹਦਾ ਬਾਈ?
ਸੂਆ ਦੂਜਾ ਜੀ, ਸੂਆ ਦੂਜਾ।
ਸੂਆ ਦੂਜਾ ਗਾ।
ਹਾਂ, ਦੂਜਾ ਸੂਆ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਹੀ ਹੈ ਸੂਈ ਨੂੰ।
ਅੱਜ ਚੌਥਾ ਦਿਨ ਹੀ ਆ। ਬੱਚਾ ਇਧਰ ਮੂਹਰੇ ਬੈਠਾ ਹਨਾ।
ਬੱਚੇ ਦੇ ਨਾਲ ਨਾੜ ਉਹਦਾ ਨਾਲ ਆ ਬੱਚੇ ਦੇ।
ਕੱਟਾ ਕੱਟੀ ਆ?
ਕੱਟਾ ਜੀ ਮਤਲਬ ਕੱਟਾ ਜੀ।
ਕੱਟਾ ਹੈਗਾ। ਠੀਕ ਆ। ਤੇ ਕਿੰਨੇ ਦਿਨ ਦੱਸੇ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਆ ਜੀ ਅੱਜ। 16 ਲੀਟਰ ਜਮਨ ਨੈਟ ਆ ਜੀ।
ਚੌਥਾ ਦਿਨ, 16 ਲੀਟਰ ਤਿਆਰ ਆ।
ਦੁੱਧ ਦੇਊ ਜੀ 22 ਲੀਟਰ।
ਕਿੰਨਾ ਦੁੱਧ ਪਾਜੂ ਜਮਾ ਪੀਕ ਤੇ? 22 ਲੀਟਰ ਦੇਊਗੀ।
ਹਾਂ, 22 ਲੀਟਰ ਦੀ ਗਾਰੰਟੀ ਆਪਣੀ, ਫੁੱਲ ਗਾਰੰਟੀ ਆ ਜੀ।
ਠੀਕ ਆ, ਆਪਣੀ ਫੁੱਲ ਗਾਰੰਟੀ ਆ। ਠੀਕ ਆ। ਤੇ ਉਹ ਮੱਝ ਇੱਧਰ ਦੀ ਆ ਕਿ ਹਰਿਆਣੇ ਦੀ ਕੋਈ ਆ?
ਇਹ ਹਰਿਆਣੇ ਦੀ ਆ ਜੀ, ਬੰਦਾ ਲੈ ਤੋਕੜ ਲੈ ਕੇ ਆਏ ਸੀ।
ਅੱਛਾ, ਤੋਕੜ ਲੈ ਕੇ ਆਏ ਸੀਗੇ।
ਹਾਂਜੀ,
ਠੀਕ ਆ।
ਹੋਰ ਵੀ ਘਰੇ ਵੀ ਮੱਝਾਂ ਹੁੰਦੀਆਂ ਸਾਡੇ ਕੋਲੇ, 12 13 ਮੱਝਾਂ ਹੁੰਦੀਆਂ ਪੂਰੇ ਸਿਰੇ ਦੀਆਂ, ਟੌਪ ਟੌਪ ਜਿਹੇ ਜੀ ਮਰਜ਼ੀ, ਜਿਹੇ ਮਰਜ਼ੀ, ਜਿਹੇ ਮਰਜ਼ੀ ਹੋਵੇ।
ਚੰਗੀਆਂ ਹੁੰਦੀਆਂ ਸਾਰੀਆਂ ਹੀ, ਜਿਹੇ ਜੀ ਖਰੀਦਣੀ ਚਾਹਵੇ ਬੰਦਾ ਖਰੀਦ ਸਕਦਾ।
ਨੀਲੀ ਰਾਵੀ, ਮੋਹਰਾ ਦੀ ਪਿਓਰ ਕੱਟੀ, ਪਹਿਲਣ, ਦੂਜਾ ਸੂਆ, ਚੰਗੀ, ਪੂਰੀ ਚੰਗੀ ਚੰਗੀ।
ਠੀਕ ਆ, ਠੀਕ ਆ। ਮਤਲਬ ਪੂਰੀ ਚੰਗੀ ਤੋਂ ਚੰਗੀ ਕੁਆਲਿਟੀ ਦੀਆਂ ਮਿਲ ਜਾਣਗੀਆਂ।
ਹਾਂ ਹਾਂਜੀ, ਪੂਰੇ 3 ਲੱਖ ਤੋਂ 3 ਲੱਖ।
ਠੀਕ ਹੈ। ਤੇ ਇਹਦਾ ਹੁਣ ਆਪਾਂ ਵੀ ਮੁੱਲ ਕਿੰਨਾ ਰੱਖਿਆ?
ਮੁੱਲ ਤਾਂ ਇਹਦਾ 4 ਕਰਦੇ।
4 ਲੱਖ।
ਹਾਂਜੀ,
ਕਿੰਨੇ ਦੀ ਆਪਾਂ ਦੇਣੀ ਆ?
ਦੇ ਦਾਂਗੇ 3.5 ਦੀ।
3.5 ਦੀ।
ਹਾਂਜੀ ਹਾਂਜੀ, ਮੌਕੇ ਤੇ ਹੋ ਜੂਗਾ।
ਬਾਕੀ ਮੌਕੇ ਤੇ ਹੋ ਜੂ ਹਨਾ। ਠੀਕ ਆ,
ਇਹ ਆਉਣ ਵਾਲੀ ਹੈ ਨੀਲੀ ਰਾਵੀ, ਉਹ ਆ ਜਾਊਗੀ ਘੰਟੇ ਕੁ ਤੱਕ ਬਸ।
ਠੀਕ ਆ।
ਹਾਂਜੀ, ਘਰੇ ਵੀ ਹੁੰਦੇ ਆ ਜੀ ਬਹੁਤ ਚੰਗੀਆਂ ਝੋਟੀਆਂ।
ਤੇ ਮਤਲਬ ਇਸ ਤਰ੍ਹਾਂ ਦੀਆਂ ਘਰੇ ਹੁੰਦੀਆਂ ਗੀਆਂ। ਠੀਕ ਆ। ਤੇ ਘਰੋਂ ਕੋਈ ਤਸੱਲੀ ਕਰਕੇ ਲਿਜਾ ਸਕਦਾ।
ਹਾਂਜੀ, ਜਦੋਂ ਮਰਜ਼ੀ ਦੋ ਡੰਗ ਚੋ ਕੇ ਲੈ ਜਾਓ ਜੀ ਘਰੋਂ।
ਠੀਕ ਆ। ਤੇ ਆਪਣਾ ਨੰਬਰ ਬਾਈ?
ਨੰਬਰ ਹੈਗਾ 99153
99153
17515।
17515।
ਹਾਂਜੀ, ਬਾਈ ਦੇ ਨਾਂ ਤੇ, ਸਰਜੀਤ ਦੇ ਨਾਂ ਤੇ।
ਠੀਕ ਆ ਬਾਈ, ਸਰਜੀਤ ਦੇ ਨਾਂ ਤੇ।
ਹਾਂ, ਬੱਜੋਆਣੇ ਤੋਂ।
ਠੀਕ ਆ। ਤੇ ਆਹ ਝੋਟੀ ਇਹਦੀ ਵੀ ਕਢਾਈ ਗੇੜਾ ਇਹਦਾ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਝੋਟੀ ਤੋਰ ਕੇ ਦਿਖਾਉਂਦੇ ਆਂਗੇ। ਤੇ ਝੋਟੀ ਇਹ ਵੀ ਚੰਗੀ ਹੈਗੀ, ਸਿੰਗ ਸੁੰਗ ਇਹਦੇ ਦੇਖ ਸਕਦੇ ਹੋ। ਬਾਡੀ ਬਣਤਰ ਇਹਦੀ ਵੀ ਬਹੁਤ ਚੰਗੀ ਆ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਹੈਗੀ। ਮੋੜ ਲਿਆ।
ਆਰਡਰ ਕੁਆਲਿਟੀ ਇਹਦੀ ਵੀ ਚੰਗੀ ਹੈਗੀ। ਦੋਨੇ ਝੋਟੀਆਂ ਪੂਰੀਆਂ ਟੌਪ ਆ ਤੇ ਪੂਰੀਆਂ ਸ਼ੌਕੀਨ ਆ, ਜਾਣੀ ਪਹਿਲਾਂ ਵਾਲੀ ਤਾਂ ਜਮਾਂ ਹੀ ਸਿਰਾ ਗਈ। ਤੇ ਇਹਦੀ ਵੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ, ਕੀ ਡਿਟੇਲ ਹੈਗੀ, ਕੀ ਗੱਲਬਾਤ ਹੈਗੀ। ਤੇ ਹੁਣ 12 ਕਿਲੋ ਆ।
ਇਹਦੇ ਥੱਲੇ 12 ਕਿਲੋ ਬੋਲਾ ਹੁਣ ਵੀ ਹੈਗਾ। ਹਾਂ, 12।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੈਗਾ ਤੀਜਾ ਦਿਨ ਹੀ ਅੱਜ ਇਹਨੂੰ।
ਤੀਜਾ ਦਿਨ ਹੀ ਆ।
ਹਾਂ, ਸੂਆ ਦੂਜਾ ਜੀ।
ਠੀਕ ਆ। ਸੂਆ ਇਹਦਾ? ਸੂਆ ਦੂਜਾ। ਤੇ ਇਹ ਕਿੰਨਾ ਪਾ ਜੂਗੀ?
ਦੁੱਧ 15 ਕਿਲੋ ਪਾ ਦੂੰਗਾ।
15 ਕਿਲੋ ਇਹ ਦੇ ਦੂਗੀ। ਠੀਕ ਆ। ਤੇ ਬੱਚਾ ਇਹਦੇ ਮਗਰ ਕੀ ਆ?
ਬੱਚਾ ਇਹਦੇ ਮਗਰ ਵੀ ਕੱਟੀ ਬੈਠੀ ਹੋਣੀ।
ਵਪਾਰੀਆਂ ਨੂੰ ਦੋਸਤੋ ਘੱਟ ਹੀ ਪਤਾ ਹੁੰਦਾ, ਘੱਟ ਹੀ ਦਿੰਦੇ ਹੁੰਦੇ ਆ ਵੈਸੇ। ਕੱਟੀ ਹੈਗੀ?
ਕੱਟਾ ਜੀ।
ਕੱਟਾ। ਠੀਕ ਆ, ਦੋਨਾਂ ਮਗਰ ਕੱਟੇ ਹੀ ਆ।
ਦੋਨਾਂ ਮਗਰ ਕੱਟੀ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ 170 ਕਰਦੇ ਜੀ।
1,70,000। ਇਹ ਕਿੰਨੇ ਦੀ ਹੋ ਜੂ?
ਇਹ ਦੇ ਦਾਂਗੇ ਡੇਢ ਦੀ।
ਡੇਢ ਦੀ ਇਹ ਹੋ ਜੂਗੀ। ਬਾਕੀ ਮੌਕੇ ਤੇ ਗੱਲਬਾਤ ਹੁੰਦੀ ਹੋ ਜੂ, ਹਨਾ?
ਬਾਕੀ ਮੌਕੇ ਤੇ ਹੋ ਜਾਊਗਾ ਜੀ ਗੱਲਬਾਤ।
ਠੀਕ ਆ,
ਘਰੇ ਮੱਝਾਂ ਬਹੁਤ ਚੰਗੀਆਂ ਹੁੰਦਾ, ਝੋਟੀਆਂ, ਦੂਜਾ ਸੂਆ, ਪਹਿਲਾ ਸੂਆ, ਵੱਡੀਆਂ ਮੱਝਾਂ।
ਠੀਕ ਆ। ਘਰੋਂ ਤਸੱਲੀ ਕਰਕੇ ਲਿਆ ਸਕਦਾ।
ਜਦੋਂ ਮਰਜ਼ੀ ਦੋ ਡੰਗ ਚੋ ਕੇ ਜੀ, ਆਪਣਾ ਰਹਿਣ ਰੂਹਣ ਦਾ ਸਾਰਾ ਪ੍ਰਬੰਧ ਹੈ।
ਠੀਕ ਆ, ਆਪਦੀ ਜਾਣੀ ਹਰ ਪੱਖ ਤੋਂ ਤਸੱਲੀ ਕਰਕੇ ਲਿਆ ਸਕਦਾ।
ਹਾਂਜੀ, ਸਾਰੇ ਪਾਸੇ ਤੋਂ, ਸਾਰੇ ਪਾਸੇ ਦੋ ਡੰਗ ਆ ਜੀ।
ਠੀਕ ਆ। ਤੇ ਨੰਬਰ ਇੱਕ ਵਾਰੀ ਦੁਬਾਰੇ ਬੋਲ ਦੀ ਬਾਈ।
99153 17515, 17515, 15 15।
99153 17515। ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਦੋਨੇ ਝੋਟੀਆਂ ਚੰਗੀਆਂ ਗਈਆਂ, ਜੇ ਇੱਥੇ ਵਿਕਦੀਆਂ ਠੀਕ ਆ, ਉੱਚੇ ਮੁੱਲ ਦੀਆਂ ਗਈਆਂ, ਤੇ ਬਾਈ ਨਾਲ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ।